ਮੇਰੇ ਭੈਣ ਭਰਾਵੋ, ਮੈਂ ਸਾਰੇ ਆਪਣੇ ਭੈਣ ਤੇ ਭਰਾਵਾਂ ਨੂੰ ਬੇਨਤੀ ਕਰਦੀ ਹਾਂ। ਮੇਰਾ ਨਾਮ ਭੁਪਿੰਦਰ ਕੌਰ, ਜ਼ਿਲ੍ਹਾ ਤਰਨਤਾਰਨ, ਪਿੰਡ ਸਰਹਾਲੀ ਕਲਾਂ ਦੀ ਰਹਿਣ ਵਾਲੀ ਹਾਂ। ਇੱਥੇ ਮੈਂ ਸੁਖਚੈਨ ਸਿੰਘ ਨਾਲ 7 ਸਾਲ ਤੋਂ ਮੈਰਿਡ ਹਾਂ। ਮੈਂ ਪਿੱਛੋਂ ਅਨਾਥ ਹਾਂ ਵੀਰ ਜੀ, ਮੇਰੀਆਂ ਭੈਣਾਂ, ਮੈਂ ਪਿੱਛੋਂ ਅਨਾਥ ਹਾਂ। ਮੇਰਾ ਮਾਂ ਪਿਓ ਮਰੇ ਨੂੰ 14 ਸਾਲ ਹੋ ਗਏ ਹੈ। ਮੇਰੇ ਦੋ ਨਿੱਕੇ ਨਿੱਕੇ ਬੱਚੇ, ਜਿਨ੍ਹਾਂ ਚੋਂ ਇੱਕ 6 ਸਾਲ ਦੀ ਕੁੜੀ ਤੇ 3 ਸਾਲ ਦਾ ਮੁੰਡਾ ਆ ਵੀਰ ਜੀ। ਮੈਨੂੰ ਸ਼ੁਰੂ ਤੋਂ ਹੀ ਮੇਰੇ ਸੱਸ ਸਹੁਰੇ ਤੇ ਘਰ ਵਾਲੇ ਵੱਲੋਂ ਮਾਰਿਆ ਕੁੱਟਿਆ ਗਿਆ, ਪਰ ਮੈਂ ਬੇਬਸ ਤੇ ਲਾਚਾਰ ਹੋਣ ਦੇ ਕਰਕੇ ਮੈਂ ਕੁਝ ਨਾ ਕਰ ਸਕੀ।
ਮੰਮਾ ਨੂੰ ਨਾ।
ਮੇਰੇ ਨਿੱਕੇ ਨਿੱਕੇ ਬੱਚੇ ਆ ਵੀਰੋ, ਮੇਰੀਆਂ ਭੈਣਾਂ, ਮੇਰੀ ਮਦਦ ਕਰੋ। ਇਹਨਾਂ ਦੇ ਜ਼ੁਲਮ ਵੱਧਦੇ ਗਏ, ਵੱਧਦੇ ਗਏ ਤੇ ਇੱਕ ਸਾਲ ਹੋ ਗਿਆ, ਮੇਰੇ ਆਦਮੀ ਨੇ ਮੇਰਾ ਬਹੁਤ ਜੀਣਾ ਹਰਾਮ ਕੀਤਾ ਆ। ਉਹਨੇ ਇੱਕ ਜਨਾਨੀ ਰੱਖੀ ਹੋਈ ਹੈ ਜੀ 7 ਮਹੀਨਿਆਂ ਤੋਂ।
ਮੰਮਾ।
ਬੇਟਾ ਚੁੱਪ ਕਰ। 7 ਮਹੀਨਿਆਂ ਤੋਂ ਉਹਨੇ ਜਨਾਨੀ ਰੱਖੀ ਆ, ਜਿਸ ਜਨਾਨੀ ਦੇ ਕਹਿਣ ਅਨੁਸਾਰ ਉਹ ਇੱਕ MBBS MD doctor ਆ, ਡਾਕਟਰ ਕਿਰਨਦੀਪ ਕੌਰ ਦਿੱਲੀ, ਜੋ ਕਿ BL Kapoor hospital Rajindra Karol Bagh ਵਿੱਚ ਨੌਕਰੀ ਕਰਦੀ ਹੈ। ਮੇਰੀ ਮਦਦ ਕਰੋ, ਮੈਨੂੰ ਬੜਾ ਡਰਾਇਆ ਧਮਕਾਇਆ ਜਾਂਦਾ ਆ ਕਿ ਤੇਰੇ ਬੱਚੇ ਖੋਹ ਲਿੱਤੇ ਜਾਣਗੇ। ਮੇਰੇ ਨਿੱਕੇ ਨਿੱਕੇ ਬੱਚੇ ਆ ਵੀਰੋ। ਮੇਰਾ ਮਾਂ ਪਿਓ ਮਰ ਗਿਆ, ਮੇਰਾ ਨਿੱਕਾ ਭਰਾ ਇਕੱਲਾ ਰਹਿੰਦਾ ਆ ਛੇਹਰਟੇ ਅੰਮ੍ਰਿਤਸਰ ਦੇ ਵਿੱਚ। ਮੈਨੂੰ ਕਹਿੰਦੇ ਤੇਰੇ ਭਰਾ ਨੂੰ ਕਿਸੇ ਕੇਸ 'ਚ ਫਸਾ ਦਾਂਗੇ। ਬੇਟਾ ਚੁੱਪ ਕਰ। ਬੇਟਾ ਚੁੱਪ ਕਰ, ਚੁੱਪ ਕਰ ਬੇਟਾ। ਮੈਨੂੰ ਕਹਿੰਦੇ ਤੇਰੇ ਭਰਾ ਨੂੰ ਕਿਸੇ ਕੇਸ 'ਚ ਫਸਾ ਦਾਂਗੇ, ਤੇਰੇ ਨਿੱਕੇ ਨਿੱਕੇ ਬੱਚਿਆਂ ਨੂੰ। ਔਰਤ ਕਹਿੰਦੀ ਆ ਕਿ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਤੇਰਾ ਮੈਂਟਲ ਸਰਟੀਫਿਕੇਟ ਬਣਾ ਕੇ ਤੇਰੇ ਬੱਚਿਆਂ ਨੂੰ ਤੇਰੇ ਤੋਂ ਖੋਹ ਲਾਂਗੀ। ਬੇਟਾ ਚੁੱਪ ਕਰ। ਬਾਬੂ, ਮੇਰੀ ਮਦਦ ਕਰੋ, ਮੈਨੂੰ ਬੜਾ ਡਰਾਇਆ ਧਮਕਾਇਆ ਜਾ ਰਿਹਾ। 30 ਨਵੰਬਰ ਦੀ ਉਹ ਲੇਡੀ ਇੱਥੇ ਆ ਚੁੱਕੀ ਹੋਈ ਹੈ। ਦਾਣਾ ਪਾਣੀ ਸਰਹਾਲੀ ਕਲਾਂ ਵਿੱਚ ਰਹਿ ਰਹੀ ਸੀ ਮੇਰੇ ਆਦਮੀ ਨਾਲ। ਮੈਨੂੰ ਬੜਾ ਡਰਾਇਆ ਧਮਕਾਇਆ ਗਿਆ, ਮੈਨੂੰ ਬੜਾ ਲਾਲਚ ਦਿੱਤਾ ਗਿਆ, ਮੈਨੂੰ ਕੱਪੜੇ ਦਿੱਤੇ ਗਏ, ਮੈਨੂੰ 1000 2000 ਉਸ ਕੁੜੀ ਵੱਲੋਂ ਵੀ ਦਿੱਤਾ ਗਿਆ। ਉਹ 25 ਦਸੰਬਰ ਦੀ ਮੇਰੇ ਘਰੇ ਆ ਗਈ ਆ ਵੀਰੋ।
ਮੈਂ ਦਸੰਬਰ ਮਹੀਨੇ 'ਚ ਪ੍ਰੈਗਨੈਂਟ ਸੀ। ਇਹਨਾਂ ਸਾਰਿਆਂ ਦੀ ਸਾਜ਼ਿਸ਼ ਅਨੁਸਾਰ ਔਰ ਡਾਕਟਰ ਦੇ ਕਹਿਣ ਮੁਤਾਬਿਕ ਮੈਨੂੰ ਕਿੱਟ ਖਵਾ ਕੇ ਮੇਰਾ ਬੱਚਾ ਖਤਮ ਕਰ ਦਿੱਤਾ ਗਿਆ। ਮੈਂ ਸਰਕਾਰ ਅੱਗੇ ਐਪਲੀਕੇਸ਼ਨਾਂ ਲਿਖੀਆਂ, ਬਾਬਾ ਜੀ, ਮੈਨੂੰ ਬਚਾ ਲਓ, ਇਹਨਾਂ ਨੇ ਮੈਨੂੰ ਮਾਰ ਦੇਣਾ ਆ। ਮੈਂ ਸੁਸਾਈਡ ਨੋਟ ਇਹਨਾਂ ਨੇ ਮੈਨੂੰ ਕੁੱਟ ਮਾਰ ਕਰਕੇ ਲਿਖਵਾਇਆ, ਜਿਹਦੇ 'ਚ ਲਿਖਿਆ ਗਿਆ ਕਿ ਜੇ ਮੈਨੂੰ ਕੁਝ ਹੋ ਜਾਂਦਾ, ਮੈਂ ਆਪਣੇ ਆਪ ਨੂੰ ਮਾਰ ਲੈਂਦੀ ਆ ਨਾ, ਤੇ ਇਹਨਾਂ ਦਾ ਕਿਸੇ ਦਾ ਕੋਈ ਕਸੂਰ ਨਹੀਂ, ਮੇਰੇ ਬੱਚਿਆਂ ਦੀ ਕਸਟਡੀ ਮੇਰੇ ਭਰਾ ਨੂੰ ਦਿੱਤੀ ਜਾਵੇ। ਜੇ ਅੱਜ ਇਹ ਸਰਕਾਰ ਚੰਗੀ ਹੁੰਦੀ, ਮੇਰੀ ਕਿਉਂ ਨਾ ਮਦਦ ਕਰਦੇ? ਮੈਂ ਧੱਕੇ ਖਾਣ ਡਈ ਆ 10-12 ਦਿਨ ਤੋਂ। ਐਸਐਸਪੀ ਤਰਨਤਾਰਨ ਚਿੱਠੀ ਲਿਖੀ, ਵੂਮਨ ਸੈੱਲ ਤਰਨਤਾਰਨ ਚਿੱਠੀ ਲਿਖੀ, ਪਰਸੋਂ ਮੈਂ ਆਪਣੇ ਬੱਚੇ ਲੈ ਕੇ ਉੱਥੇ ਪੇਸ਼ ਵੀ ਹੋਈ ਆ।
ਮੰਮਾ, ਜੰਪ ਗੱਲੋਂ ਮੈਨੂੰ ਡਰ ਲੱਗਦਾ।
ਐਸਐਸਪੀ ਤਰਨ ਸਾਹਿਬ ਨੇ ਉਹਨਾਂ ਨੂੰ ਅੱਗੋਂ ਮਹਿਲਾ ਮੰਡਲ ਨੂੰ ਚਿੱਠੀ ਮਾਰਕ ਕਰ ਦਿੱਤੀ, ਪਰ ਮੈਨੂੰ ਕਿਸੇ ਦਾ ਫੋਨ ਨਹੀਂ ਆਇਆ। ਮੇਰੀ ਮਦਦ ਕੀਤੀ ਜਾਵੇ। ਮੈਂ ਬੜੇ ਜਥੇਬੰਦੀਆਂ ਨੂੰ ਫੋਨ ਲਾਏ, ਮੈਂ ਬੜੇ ਜਥੇਬੰਦੀਆਂ ਕੋਲ ਮਦਦ ਮੰਗੀ। ਮੈਂ ਉਹ ਨਾਮੀ ਹਸਤੀਆਂ ਦਾ ਨਾਮ ਨਹੀਂ ਲੈਣਾ ਚਾਹਾਂਗੀ, ਪਰ ਪਤਾ ਨਹੀਂ ਇਹ ਕਿਉਂ ਫੇਮਸ ਹੁੰਦੇ ਐ। ਜਦੋਂ ਕਿਸੇ ਅਨਾਥ ਭੈਣ ਦਾ ਬਾਰੇ ਨਹੀਂ ਸੋਚਿਆ ਜਾਂਦਾ, ਕਿਸੇ ਅਨਾਥ ਭੈਣ ਦੀ ਨਹੀਂ ਬਾਂਹ ਫੜਦੇ, ਕਿਉਂ ਆਪਣਾ ਇੰਨਾ ਨਾਮ ਕਮਾਉਂਦੇ ਐ? ਮੈਂ ਕਈ ਮੰਤਰੀਆਂ ਤੱਕ ਪਹੁੰਚਣ ਦੀ ਵੀ ਪਹੁੰਚ ਕੀਤੀ, ਪਰ ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ। ਮੈਂ ਕਈ ਮੀਡੀਆ ਤੇ ਵੀ ਕੰਟੈਕਟ ਕੀਤਾ, ਕਈ ਪ੍ਰੈਸ ਵਾਲਿਆਂ ਨੂੰ ਫੋਨ ਕੀਤੇ, ਜਿਨ੍ਹਾਂ ਚੋਂ ਕਈਆਂ ਨੇ ਮੇਰੇ ਤੋਂ ਘਰੇ ਪਹੁੰਚਣ ਦਾ, ਤੇਲ ਦਾ, ਗੱਡੀ ਦੇ ਪੈਸੇ ਮੰਗੇ। ਮੈਂ ਪੈਸੇ ਕਿੱਥੋਂ ਦੇਵਾਂ? ਉਹ ਮੈਨੂੰ ਤੇ 25 ਦਸੰਬਰ ਤੋਂ ਰੋਟੀ ਨਹੀਂ ਦਿੱਤੀ ਗਈ। ਮੇਰੇ ਸੱਸ ਸਹੁਰੇ ਨੇ ਮੈਨੂੰ ਬਹੁਤ ਮਾਰਿਆ ਜੀ, ਮੇਰਾ ਆਦਮੀ ਮੈਨੂੰ ਬਹੁਤ ਮਾਰਦਾ। ਉਹ ਜਨਾਨੀ ਮੇਰੇ ਘਰ ਦੇ ਵਿੱਚ ਪ੍ਰੈਜ਼ੈਂਟ ਹੈ ਜੀ। ਉਹ ਹੁਣ ਮੇਰੇ ਸੱਸ ਦੇ ਨਾਲ ਤੇ ਆਦਮੀ ਨਾਲ 2-3 ਦਿਨ ਦੀ ਨਾਨਕੇ ਸਹੁਰੇ ਔਰ ਨਨਾਣਾ ਦੇ ਘਰ ਫੇਰਾ ਪਾਉਣ ਗਈ ਹੈ। ਉਹ ਮੈਨੂੰ ਬਚਾ ਲਓ।
ਮੰਮਾ, ਦਿਲ ਜਾਨ ਸ਼ਕਲ ਤੋਂ ਲਾ ਲਓ।
ਨਹੀਂ ਬੇਟਾ। ਮੈਨੂੰ ਬਚਾ ਲਓ, ਮੇਰੀ ਮਦਦ ਕੀਤੀ ਜਾਵੇ। ਮੈਂ ਬੜੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਬੜੀ ਰੋਈ ਲੋਕਾਂ ਅੱਗੇ, ਮੇਰੀ ਮਦਦ ਕਰ ਦਿਓ, ਮੇਰੀ ਮਦਦ ਕਰ ਦਿਓ, ਮੇਰੀ ਕੋਈ ਮਦਦ ਨਹੀਂ ਕਰ ਰਿਹਾ ਜੀ। ਸਿਰਫ ਅੱਜ ਇੱਕ ਮੇਰੇ ਕੋਲ ਮਾਂ ਪਿਓ ਨਹੀਂ ਤੇ ਮੇਰਾ ਭਰਾ ਨਿੱਕਾ ਆ। ਕੀ ਇਸ ਦੁਨੀਆ 'ਚ ਕੋਈ ਭਰਾ ਨਹੀਂ ਜਿਹੜੀ ਮੇਰੀ ਮਦਦ ਕਰ ਸਕਦਾ ਆ? ਮੈਂ ਸਿਰਫ ਇੱਕ ਡਰੀ ਰਹੀ, ਮੈਨੂੰ ਧਮਕਾਇਆ ਗਿਆ ਉਸ ਡਾਕਟਰ ਵੱਲੋਂ, ਬਹੁਤ ਜ਼ਿਆਦਾ ਡਰਾਇਆ ਧਮਕਾਇਆ ਜਾ ਰਿਹਾ। ਮੇਰੀ ਮਦਦ ਕਰੋ, ਇਹਨਾਂ ਨੇ ਮੈਨੂੰ ਮਾਰ ਦੇਣਾ ਆ।
ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਇਹਨਾਂ ਨੇ ਮਾਰ ਦੇਣਾ, ਮੇਰੀ ਮਦਦ ਕੀਤੀ ਜਾਵੇ। ਸਿਰਫ ਇੱਕ ਭਾਈ ਸੀਗੇ ਜਿਨ੍ਹਾਂ ਨੂੰ ਮੈਂ ਫੋਨ ਕੀਤਾ, ਭਾਈ ਬਲਵਿੰਦਰ ਸਿੰਘ ਜੀ ਪੱਖ ਹੋ ਕੇ, ਉਹਨਾਂ ਨੇ ਮੇਰੀ ਸਾਰੀ ਗੱਲ ਸੁਣੀ। ਉਲਟਾ ਮੈਨੂੰ ਉਹਨਾਂ ਨੇ ਸਿਰਫ ਬੋਲਿਆ, ਪੁੱਤ ਤੈਨੂੰ ਕਿਸੇ ਪੈਸੇ ਦੀ ਲੋੜ ਹੈ ਤੇ ਮੈਨੂੰ ਦੱਸ, ਤੇਰੇ ਕੋਲ ਕੋਈ ਹੋਰ ਗੱਡੀ ਦੇ ਤੇਲ ਦੇ ਪੈਸੇ ਮੰਗਦਾ ਤਾਂ ਵੀ ਮੈਨੂੰ ਦੱਸ, ਮੈਂ ਦਿੰਨਾ ਆ।
ਮੰਮਾ ਚੁੱਪ ਕਰ।
ਆ ਮੇਰੀ ਬੇਟੀ ਆ ਜੀ, 6 ਸਾਲ ਦੀ ਬੇਟੀ, ਇਹਦੇ ਸਾਹਮਣੇ ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਆ, ਇਹਦੇ ਸਾਹਮਣੇ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਉਂਦੇ ਆ। ਉਹ ਇੱਕ ਮੇਰੀ ਸੱਸ ਦੀ ਭਰਜਾਈ ਆ ਜੀ, ਰਮਨਦੀਪ ਕੌਰ, ਉਹਨੂੰ ਸੱਦਿਆ ਗਿਆ, ਉਹ ਤੇ ਉਹਦਾ ਪੁੱਤ ਇੱਥੇ ਆਇਆ ਤੇ ਉਹਦੇ ਕੋਲ ਸਗਨ ਵਿਹਾਰ ਕਰਕੇ ਉਹਨੂੰ ਕਮਰੇ 'ਚ ਵਾੜਿਆ ਗਿਆ। ਮੈਨੂੰ ਪਹਿਲਾਂ ਤੇ ਪਤਾ ਸੀ ਨਰਕ ਬਹੁਤ ਪੈ ਰਿਹਾ, ਬਾਹਰ ਪੈ ਰਿਹਾ, ਹੋਟਲਾਂ 'ਚ ਪੈ ਰਿਹਾ ਆ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਆਦਮੀ ਨੂੰ ਮੇਰੇ ਸੱਸ ਸਹੁਰੇ ਨੇ ਕਮਰੇ 'ਚ ਪਾਇਆ। ਮੈਂ ਬੜੇ ਹੱਥ ਜੋੜ।